ਸਤਿ ਸ਼੍ਰੀ ਅਕਾਲ ਜੀ। The classy collection lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਐਮਬ੍ਰੋਇਡਰੀ ਦੇ ਬੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ। ਸਭ ਤੋਂ ਫਸਟ ਡਿਜ਼ਾਈਨ ਜੋ ਮੈਂ ਖੁਦ ਵੇਅਰ ਕੀਤਾ ਜੀ, ਵੇਖ ਸਕਦੇ ਹੋ, ਨੈਕ ਲਾਈਨ ਦਾ ਵਰਕ ਰਹੂਗਾ, ਨਾਲ ਪੂਰਾ ਜੋ ਫਰੰਟ ਹੈ ਹੈਵੀ ਰਹੂਗਾ, ਉੱਪਰ ਤੱਕ ਪੈਨਲ ਆਉਣਗੇ, ਸਲੀਵਸ ਦਾ ਵਰਕ ਰਹੂਗਾ ਤੇ ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ ਰਹੂਗਾ ਜੀ। S K brand Burberry cotton without lining stitch ਹੋਊਗਾ। ਬਹੁਤ ਜ਼ਿਆਦਾ ਕੰਫਰਟੇਬਲ ਫੈਬਰਿਕ ਹੈ। ਦੁਪੱਟਾ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਾ ਸਕਦੇ ਹੋ, ਜਿਸ ਤਰ੍ਹਾਂ ਮੈਂ ਇਹਦੇ ਨਾਲ ਮਸਲੀਨ ਦਾ ਟਾਈ ਡਾਈ ਦੁਪੱਟਾ ਕਰਵਾਇਆ, ਤਾਂ ਬਹੁਤ ਹੀ ਕੰਫਰਟੇਬਲ ਫੈਬਰਿਕ। ਇਹਦੇ ਵਿੱਚ ਕਲਰ ਕਾਫੀ ਸਾਰੇ ਨੇ, ਆਓ ਫਿਰ ਤੁਹਾਨੂੰ ਸਾਰੇ ਕਲਰ ਦਿਖਾਉਂਦੇ ਹਾਂ। ਹਾਂਜੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਇਹਦੇ ਵਿੱਚ ਕਾਫੀ ਸਾਰੇ ਕਲਰ ਆ ਜਾਣਗੇ, ਤਾਂ ਤੁਸੀਂ ਸਾਰੇ ਕਲਰ ਵੇਖ ਸਕਦੇ ਹੋ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਆ ਗਿਆ ਜੀ, ਇਹ ਆਊਗਾ light pink colour, same neck line ਬਿਲਕੁਲ ਸੇਮ ਜੋ ਮੇਰੇ ਵਾਲਾ ਸੂਟ ਹੈ ਉਹੀ ਵਰਕ ਆਊਗਾ, ਸੇਮ ਹੀ S K brand Burberry cotton fabric ਆਊਗਾ। ਦੇਖੋ ਜੀ, ਨੈਕ ਲਾਈਨ, ਘੇਰਾ, ਠੀਕ ਹੈ ਜੀ। ਤੇ ਇਹਦੀ ਲੈਂਥ ਆਪਾਂ ਤੁਹਾਨੂੰ ਦੱਸੀਏ, ਤੁਸੀਂ ਚਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਜਿਨ੍ਹਾਂ ਦੀ ਲੈਂਥ ਆਉਂਦੀ ਹੈ ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਇਹਨਾਂ ਸਾਰਿਆਂ ਦੇ ਇਹ ਸੂਟ ਕੰਫਰਟੇਬਲੀ ਸਟਿਚ ਹੋ ਜਾਊਗਾ। ਦੇਖੋ ਜੀ, ਇਹ ਘੇਰਾ ਹੋ ਗਿਆ and sleeves the work, S K brand Burberry cotton. ਪੰਜੇ ਕਲਰ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾ ਕਲਰ ਹੋ ਚੁੱਕਿਆ, ਸੇਮ ਜੋ ਮੈਂ ਵੇਅਰ ਕੀਤਾ ਬਿਲਕੁਲ ਸੇਮ ਸੂਟ ਵੀ ਤੁਹਾਨੂੰ ਮਿਲ ਜਾਊਗਾ ਸੇਮ ਫੈਬਰਿਕ ਦੇ ਵਿੱਚ, ਬਸ ਥੋੜਾ ਥ੍ਰੈਡ ਦਾ ਫਰਕ ਆ ਜਾਊਗਾ। ਇਹਦੇ ਵਿੱਚ ਮਹਿਰੂਨ ਥ੍ਰੈਡ ਯੂਜ਼ ਹੋਇਆ, ਇਹਦੇ ਵਿੱਚ ਮਹਿਰੂਨ ਦੀ ਜਗ੍ਹਾ ਤੇ ਇਹ ਵਾਲਾ ਕਲਰ ਹੈ ਜਿਹੜਾ ਇਹ ਯੂਜ਼ ਹੋਇਆ, ਠੀਕ ਹੈ ਜੀ। ਬਾਕੀ ਸਾਰਾ ਸੇਮ ਹੈ। ਤੀਸਰਾ ਕਲਰ ਇਹਦੇ ਵਿੱਚ ਬਹੁਤ ਪਿਆਰਾ, ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇਹਦੇ ਨਾਲ ਦੁਪੱਟਾ ਆਪਾਂ ਟਾਈ ਡਾਈ ਕਰਵਾਵਾਂਗੇ ਤਾਂ ਬਹੁਤ ਪਿਆਰੀ ਲੁੱਕ ਆਉਣੀ ਹੈ, ਕਿਉਂਕਿ ਬਿਲਕੁਲ ਲਾਈਟ ਦਾ ਤੇ ਥੋੜਾ ਡਾਰਕ ਦਾ ਕਨਸੈਪਟ ਆ ਜਾਊਗਾ। ਇਹ ਸਾਰਿਆਂ ਤੋਂ ਹੀ ਸੋਹਣਾ ਲੱਗਣਾ ਕਲਰ ਰੈਡੀ ਹੋਇਆ। ਹਾਂਜੀ, ਇਸ ਤੋਂ ਇਲਾਵਾ ਇਹ ਵੀ ਦੇਖੋ ਬਹੁਤ ਸੋਹਣਾ ਕਲਰ ਹੈ ਤੇ ਇਹਦੇ ਵਿੱਚ ਵੀ ਦੋ ਸੂਟ ਨੇਗੇ, ਦੋਨੋਂ ਅਲੱਗ-ਅਲੱਗ ਟੋਨ ਤੁਹਾਨੂੰ ਲੱਗੂ। ਕਿਉਂ? ਕਿਉਂਕਿ ਇਹਦੇ ਵਿੱਚ ਜੋ ਥ੍ਰੈਡ ਹੈ ਉਹ ਡਿਫਰੈਂਟ ਕਲਰ ਦਾ ਯੂਜ਼ ਹੋਇਆ। ਜਿਸ ਤਰ੍ਹਾਂ ਮੈਂ ਤੁਹਾਨੂੰ ਆਪਣੇ ਨਾਲ ਦਾ ਸੂਟ ਦਿਖਾਇਆ ਸੀ, ਇਹਦੇ ਉੱਪਰ ਮਹਿਰੂਨ ਥ੍ਰੈਡ ਯੂਜ਼ ਹੋਇਆ, ਇਹਦੇ ਵਿੱਚ ਪਿੰਕ ਥ੍ਰੈਡ ਯੂਜ਼ ਹੋਇਆ। ਦੇਖੋ, ਦੋਨਾਂ ਦੀ ਲੁੱਕ ਵੀ ਫਿਰ ਥੋੜੀ ਡਿਫਰੈਂਟ ਆ ਜਾਂਦੀ ਹੈ ਜਦੋਂ ਥ੍ਰੈਡ ਯੂਜ਼ ਕਲਰ ਚੇਂਜ ਹੋ ਜਾਂਦਾ। ਦੇਖੋ ਜੀ, ਦੋਨਾਂ ਚੋਂ ਤੁਸੀਂ ਜਿਹੜਾ ਵੀ ਕਲਰ ਲੈਣਾ ਚਾਹੁੰਦੇ ਹੋ ਡੀਐਮ ਕਰ ਸਕਦੇ ਹੋ। ਇਹ ਪੰਜ ਕਲਰ ਇਹਦੇ ਵਿੱਚ ਅਵੇਲੇਬਲ ਨੇ ਆਪਣੇ ਕੋਲ। ਐਸ ਕੇ ਬ੍ਰਾਂਡ ਹੈ ਜੀ, ਬਰਬਰੀ Cotton ਹੈ, ਲਾਈਨਿੰਗ ਬਿਲਕੁਲ ਵੀ ਨਹੀਂ ਲੱਗੂਗੀ, ਕੰਪਲੇਂਟ ਫੈਬਰਿਕ ਦੀ ਇੱਕ ਪਰਸੈਂਟ ਵੀ ਨਹੀਂ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ ਔਰ ਸਿਰਫ ਚੌਦਾਂ ਸੌ ਪਚਾਨਵੇਂ, ਹੈਵੀ ਥ੍ਰੈਡ ਐਮਬ੍ਰੋਇਡਰੀ ਦੇ ਨਾਲ ਓਨਲੀ ਚੌਦਾਂ ਸੌ ਪਚਾਨਵੇਂ 'ਚ ਤੁਸੀਂ ਇਹ ਬਹੁਤ ਹੀ ਪਿਆਰਾ ਜਿਹਾ ਬ੍ਰਾਂਡ ਦਾ ਪੀਸ ਲੈ ਸਕਦੇ ਹੋ। ਤੇ ਹੁਣ ਥੋੜੇ ਡਿਫਰੈਂਟ ਡਿਜ਼ਾਈਨ ਵੀ ਤੁਹਾਨੂੰ ਦਿਖਾ ਦਿੰਨੇ ਆ। ਜਿਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਹੈ, ਬਹੁਤ ਵਧੀਆ ਫੈਬਰਿਕ ਦੇ ਉੱਪਰ ਰੈਡੀ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਕ੍ਰਸ਼ Cotton। ਦੇਖੋ ਜੀ, ਬਹੁਤ ਸੋਹਣਾ ਵਰਕ ਹੈ, ਸਲੀਵਸ ਦਾ ਵੀ ਸੇਮ ਵਰਕ ਆ ਜਾਊਗਾ ਤੇ ਦੁਪੱਟਾ ਇਹਦੇ ਨਾਲ ਆਊਗਾ ਜੀ ਟੈਬੀ ਦਾ, ਟੈਬੀ ਦੁਪੱਟਾ ਟਾਈ ਐਂਡ ਡਾਈ।
ਹਾਂਜੀ, ਇਹ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਵਿਦ ਦੁਪੱਟਾ ਮਿਲ ਜੂਗਾ ਓਨਲੀ ਚੌਦਾਂ ਪਚਾਨਵੇਂ, ਵਿਦ ਦੁਪੱਟਾ ਚੌਦਾਂ ਪਚਾਨਵੇਂ। ਇਹ ਕ੍ਰਸ਼ Cotton ਆ ਜੂਗੀ, ਫੈਬਰਿਕ ਬਹੁਤ ਵਧੀਆ, ਬਸ ਉਹ ਥੋੜਾ ਐਸ ਕੇ ਬ੍ਰਾਂਡ ਦਾ ਫੈਬਰਿਕ ਆ ਗਿਆ। ਇਹ ਚੌਦਾਂ ਪਚਾਨਵੇਂ ਚ ਮਿਲ ਜੂ ਤੁਹਾਨੂੰ। ਅੱਗੇ ਇਹ ਵਾਲਾ ਆ ਗਿਆ ਜੀ, ਇਹ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ ਜੀ, ਜਾਰਜੱਟ। ਇੱਕ ਹੁੰਦਾ ਥੋੜਾ ਹਲਕਾ ਜਿਹਾ ਜਾਰਜੱਟ ਹੁੰਦਾ, ਇਹ ਬਹੁਤ ਜ਼ਿਆਦਾ ਵਧੀਆ ਫਿਓਨਾ ਜਾਰਜੱਟ ਦੇ ਉੱਪਰ ਰੈਡੀ ਹੋਇਆ। ਇਹ ਤਿੱਲੇ ਦਾ ਕੰਮ ਆ ਜਾਊਗਾ ਇਹਦੇ ਉੱਪਰ, ਕਲਰ ਬਹੁਤ ਸੋਹਣਾ ਹੈ। ਇਹਦੇ ਨਾਲ ਆਪਾਂ ਸੇਮ ਕਲਰ ਦਾ ਦੁਪੱਟਾ ਲੈ ਕੇ ਜਾਂ ਆਪਾਂ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਲੈ ਸਕਦੇ ਹਾਂ, ਜਿਸ ਤਰ੍ਹਾਂ ਮਿਰਚਈ ਕਲਰ ਹੁੰਦਾ ਹੈ ਨਾ, ਰੈੱਡ ਮਿਰਚ ਵਰਗਾ ਕਲਰ, ਉਹ ਵਾਲੇ ਕਲਰ ਦਾ ਦੁਪੱਟਾ ਲੈ ਕੇ ਉਹਦੇ ਉੱਪਰ ਆਪਾਂ ਗੋਲਡਨ ਹੀ ਟਿਸ਼ੂ ਜਾਂ ਆਪਾਂ ਕਹਿ ਦਿੰਦੇ ਫੁੱਲਝੜੀ ਗੋਟਾ ਲਗਾ ਸਕਦੇ, ਬਹੁਤ ਸੋਹਣਾ ਸੂਟ ਬਣੂਗਾ। ਜਾਂ ਇਹਦੇ ਨਾਲ ਕੋਈ ਵੀ ਆਪੋਜ਼ਿਟ ਕਲਰ ਆਪਾਂ ਰੈਡੀ ਕਰ ਸਕਦੇ ਜਾਂ ਨਾਲ ਦਾ ਵੀ ਕਰ ਸਕਦੇ, ਫਿਰ ਵੀ ਬਹੁਤ ਸੋਹਣਾ ਲੱਗੂ ਦੁਪੱਟਾ। ਦੇਖੋ, ਇਹ ਪੂਰਾ ਫਰੰਟ ਹੈਵੀ ਆ ਜਾਊਗਾ। ਇਹ ਆ ਜਾਊਗਾ ਜੀ ਸਲੀਵਸ ਦਾ, ਬਹੁਤ ਸੋਹਣਾ ਸਲੀਵਸ ਦਾ ਵਰਕ ਵੀ ਆ ਜਾਊਗਾ। ਹਾਂਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਸਿਰਫ ਗਿਆਰਾਂ ਸੌ ਪਚਾਨਵੇਂ। ਕਾਫੀ ਸਾਰੀ ਕਲੈਕਸ਼ਨ ਹੈ, ਵੀਡੀਓ ਨੂੰ ਐਂਡ ਤੱਕ ਵੇਖਿਓ, ਸਕਿਪ ਬਿਲਕੁਲ ਨਾ ਕਰਿਓ, ਤਾਂ ਜੋ ਤੁਸੀਂ ਕੋਈ ਪਿਆਰਾ ਜਿਹਾ ਸੂਟ ਹੈ ਜੋ ਮਿਸ ਨਾ ਕਰ ਦਵੋ। ਇਹ ਦੁਪੱਟਿਆਂ ਦੇ ਨਾਲ ਆ ਜਾਣਗੇ ਬਹੁਤ ਸੋਹਣੇ ਮਸਲੀਨ ਦੇ ਸੂਟ, ਪਿਓਰ ਮਸਲੀਨ ਦੇ ਸੂਟ ਆਉਣਗੇ। ਪਹਿਲਾਂ ਆਪਾਂ ਕਲਰ ਓਪਨ ਕਰ ਲਈਏ, ਦੋ ਨੇ ਜਾਂ ਤਿੰਨ ਨੇ ਇਹਦੇ ਵਿੱਚ। ਬਹੁਤ ਹੀ ਸੋਹਣੇ ਇਹਦੇ ਨਾਲ ਪ੍ਰਿੰਟ ਦੁਪੱਟੇ ਆਉਣਗੇ। ਦੇਖੋ ਜੀ, ਇਹ ਥੋੜੇ ਥੋੜੇ ਡਿਫਰੈਂਟ ਕਲਰ ਆ ਜਾਣਗੇ, ਕੋਈ ਲਾਈਟ, ਕੋਈ ਥੋੜਾ ਜਿਹਾ ਡਾਰਕ। ਵੈਸੇ ਹੈਗਾ ਸਾਰਾ ਇਹ ਸਰਦਾਰੀ ਕਨਸੈਪਟ ਹੈ, ਬਿਲਕੁਲ ਲਾਈਟ ਜਿਹੇ ਕਲਰ ਆ ਜਾਣਗੇ। ਤੀਸਰਾ ਕਲਰ ਹੁਣ ਇੱਕ ਇੱਕ ਕਰਕੇ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਸੋਹਣੇ ਢਾਈ ਮੀਟਰ ਦੀ ਕੱਟ, Ganga brand, organza, pure organza ਦੇ ਦੁਪੱਟੇ ਆਉਣਗੇ, ਬਿਲਕੁਲ ਸਿਰ ਤੇ ਰਹਿਣ ਵਾਲੇ। ਦੇਖੋ ਜੀ, ਤੇ ਨਾਲ ਦਾ ਥ੍ਰੈਡ ਯੂਜ਼ ਕਰਕੇ ਆਪਾਂ ਐਮਬ੍ਰੋਇਡਰੀ ਕੀਤੀ ਹੈ ਸੂਟ ਦੇ ਉੱਪਰ। ਪਿਓਰ ਮਸਲੀਨ ਦਾ ਨਾਲ ਸੂਟ ਰਹੂਗਾ। ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਹੋਇਆ। ਦੇਖੋ ਕਿੰਨਾ ਸੋਹਣਾ ਵੇਲਾਂ ਦਾ ਵਰਕ ਹੈ, ਇਹ ਉੱਪਰ ਤੱਕ ਆਊਗਾ। ਆਪਾਂ ਨੈਕ ਡਿਜ਼ਾਈਨ ਬਣਾ ਲਵਾਂਗੇ। ਪੈਨਲ ਨੂੰ ਆਪਾਂ, ਸੌਰੀ, ਆਪਾਂ ਘੇਰੇ ਨੂੰ ਕੋਈ ਵੀ ਫਿਨਿਸ਼ਿੰਗ ਲੈਸ, ਚਾਹੇ ਹੈਂਗਿੰਗ ਦਾ ਟੱਚ ਦੇ ਲਓ। ਥੋੜਾ ਸੋਬਰ ਜਿਹਾ ਪੀਸ ਬਣਾਉਣਾ ਹੈ ਤਾਂ ਆਪਾਂ ਪਾਈਪਿੰਗ ਦਾ ਟੱਚ ਦੇ ਕੇ ਬਹੁਤ ਸੋਹਣਾ ਡਿਜ਼ਾਈਨ ਬਣਾ ਲਾਂਗੇ। ਸਲੀਵਸ ਦਾ ਆ ਜਾਊਗਾ। ਪਿਓਰ ਮਸਲੀਨ ਫੈਬਰਿਕ ਹੈ ਜੀ। ਕਲਰ ਆ ਜਾਣਗੇ ਤਿੰਨ, ਪਹਿਲਾਂ ਤੁਸੀਂ ਵੇਖ ਚੁੱਕੇ ਹੋ। ਦੂਸਰਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਦੇਖੋ ਜੀ, ਬੜਾ ਸੋਹਣਾ ਦੁਪੱਟਾ ਨਾਲ ਤੇ ਇਹ ਵਾਲਾ ਸੂਟ ਆ ਜਾਊਗਾ। ਪੈਨਲ ਬੇਲਾਂ ਆ ਜਾਣਗੀਆਂ, ਨਾਲ ਸਲੀਵਸ ਦਾ ਵਰਕ ਆਊਗਾ। ਦੇਖੋ ਜੀ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਦੇਖੋ ਸੇਮ ਸਲੀਵਸ ਦਾ ਵੀ। ਦੇਖੋ ਜੀ, ਇਹ ਆ ਗਿਆ ਦੁਪੱਟਾ। ਤੇ ਗੱਲ ਕਰੀਏ ਪ੍ਰਾਈਸ ਦੀ ਤਾਂ ਇਹ ਬਹੁਤ ਪਿਆਰਾ ਫੁੱਲ ਪਿਓਰ ਮਸਲੀਨ ਦਾ ਕਨਸੈਪਟ ਹੈ ਤੇ ਇਹਦਾ ਪ੍ਰਾਈਸ ਰਹੂਗਾ ਵਿਦ ਦੁਪੱਟਾ ਓਨਲੀ ਚੌਦਾਂ ਸੌ ਪਚਾਨਵੇਂ।
ਰੇਟ ਨੋਟ ਕਰ ਲਓ ਜੀ, ਚੌਦਾਂ ਸੌ ਪਚਾਨਵੇਂ। ਅੱਗੇ ਆ ਗਿਆ ਜੀ ਬਾਕਸ ਜਾਰਜਟ, ਬਹੁਤ ਜ਼ਿਆਦਾ ਵਧੀਆ ਫੈਬਰਿਕ, ਕੋਈ ਰਿੰਕਲ ਨਹੀਂ ਇਹਦੇ ਉੱਪਰ ਆਊਗਾ। ਇੰਨਾ ਕੁ ਵਧੀਆ ਡਿਜ਼ਾਈਨ ਹੈ ਇਹਦਾ, ਇਹ ਨਹੀਂ ਹੈਗਾ ਕਿ ਬਾਰ-ਬਾਰ ਤੁਸੀਂ ਨੇ ਆਇਰਨ। ਹਾਂਜੀ, ਲੈਮਨ ਕਲਰ ਚੈੱਕ ਜਾਰਜਟ ਦੇ ਵਿੱਚ ਬਹੁਤ ਹੀ ਸੋਹਣਾ ਕਨਸੈਪਟ ਹੈ। ਵੀ ਨੈਕ ਲਾਈਨ ਸਿੰਗਲ ਟਾਂਕੇ ਦਾ ਵਰਕ ਆ ਜਾਊਗਾ, ਇਹ ਜੈਕਟ ਟਾਈਪ ਬੜਾ ਹੀ ਸੋਹਣਾ ਵਰਕ ਆ ਜਾਊਗਾ ਤੇ ਨੀਚੇ ਦੋ ਫਲਾਵਰ ਆ ਜਾਣਗੇ ਜੀ ਚਾਕਾਂ ਦੇ ਕੋਲ ਤੇ ਬਹੁਤ ਹੀ ਸੋਹਣਾ ਸਲੀਵਸ ਦਾ ਵਰਕ ਆ ਜਾਊਗਾ। ਇਹਦੇ ਨਾਲ ਦੁਪੱਟਾ ਟਾਈ ਡਾਈ ਕਰ ਸਕਦੇ ਹੋ, ਬਹੁਤ ਸੋਹਣਾ ਲੱਗਣਾ। ਬਹੁਤ ਜ਼ਿਆਦਾ ਸੁਪੀਰੀਅਰ ਫੈਬਰਿਕ ਹੈ, ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣਾ ਨਿਊ ਜਿਹਾ ਕਨਸੈਪਟ ਵਰਕ ਦਾ ਆ ਜਾਊਗਾ ਤੇ ਸੂਟ ਦਾ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਨੌ ਸੌ ਪਚਾਨਵੇਂ। ਅਗਲਾ ਜੋ ਵਰਕ ਵੇਖ ਰਹੇ ਹਾਂ ਜੀ, ਇਹ ਬੈਕ ਦਾ ਵਰਕ ਆਊਗਾ, ਇਹ ਸਾਰਾ ਬੈਕ ਤੇ ਆਊਗਾ ਵਰਕ ਤੇ ਸਲੀਵਸ ਤੇ ਵੀ ਆਊਗਾ ਔਰ ਫਰੰਟ ਤੇ ਵੀ ਆਊਗਾ। ਹਾਂਜੀ, ਇਹ ਵਾਲਾ ਬਾਹਾਂ ਦਾ ਵਰਕ ਆ ਜਾਊਗਾ ਬੜਾ ਹੀ ਪਿਆਰਾ ਤੇ ਨਾਲ ਨਾਲ ਆ ਜਾਊਗਾ ਇਹਦਾ ਫਰੰਟ ਨੈਕ ਵਰਕ। ਇਹ ਫਰੰਟ ਦਾ ਵਰਕ ਆ ਜਾਊਗਾ, ਗਲੇ ਦਾ ਵਰਕ ਆਊਗਾ, ਜੋ ਘੇਰਾ ਹੋਊਗਾ ਉਹ ਲੈਸਸ ਦੇ ਨਾਲ ਡਿਜ਼ਾਈਨ ਕੀਤਾ ਜਾਊਗਾ। ਬਹੁਤ ਹੀ ਸੋਹਣਾ ਜਿਹਾ ਕਨਸੈਪਟ ਹੈ ਇਹ ਵੀ। ਇਸ ਤੋਂ ਇਲਾਵਾ ਇਹ ਵੀ ਬਹੁਤ ਪਿਆਰਾ ਕਨਸੈਪਟ ਹੈ ਜੀ। ਇਹ ਆਊਗਾ ਪਿਓਰ ਸ਼ਿਮਰ ਦੇ ਵਿੱਚ, ਇਹ ਹੈਂਡ ਵਰਕ ਦਾ ਕੰਮ ਆ ਜਾਊਗਾ, ਬਹੁਤ ਸੋਹਣਾ ਗੋਟਾ ਪੱਤੀ ਦਾ ਵਰਕ ਆ ਜਾਊਗਾ ਨਾਲ, ਰਸਟ ਕਲਰ ਹੈਂਡ ਵਰਕ ਦੇ ਵਿੱਚ ਆ ਜਾਊਗਾ, ਪਿਓਰ ਸ਼ਿਮਰ ਮਿਰਰ ਵਰਕ ਦੇ ਨਾਲ। ਸਭ ਤੋਂ ਪਹਿਲਾਂ ਘੇਰਾ ਵੇਖੋ ਜੀ, ਘੇਰਾ ਬਹੁਤ ਹੀ ਸੋਹਣਾ ਬਣਿਆ। ਘੇਰੇ ਦੇ ਉੱਪਰ ਇਹ ਫਲਾਵਰ ਆ ਜਾਣਗੇ, ਉੱਪਰ ਤੱਕ ਵਰਕ ਆਊਗਾ ਤੇ ਇਹਦੇ ਨਾਲ ਇਹ ਵਾਲਾ ਬਾਟਮ ਦਾ ਫੈਬਰਿਕ ਆਊਗਾ, ਰਸਟ ਐਂਡ ਮਹਿਰੂਨ the combination ਹੈ, ਬਹੁਤ ਸੋਹਣਾ। ਨੈਚੁਰਲ ਕਰੇਪ ਦੀ ਬਾਟਮ ਆਊਗੀ ਤੇ ਦੁਪੱਟਾ ਆਊਗਾ ਜੀ ਚਨੂਨ, ਚਨੂਨ ਦਾ ਦੁਪੱਟਾ ਆਊਗਾ ਤੇ ਦੁਪੱਟੇ ਤੇ ਵੀ ਐਮਬ੍ਰੋਇਡਰੀ ਆਊਗੀ। ਬਹੁਤ ਸੋਹਣਾ ਚਨੂਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਸਾਰੇ ਤੇ ਐਮਬ੍ਰੋਇਡਰੀ ਆਊਗੀ, ਦੇਖ ਸਕਦੇ ਹੋ। ਫੋਰ ਸਾਈਡ ਲੈਸ ਲੈਸ ਦੀ ਫਿਨਿਸ਼ਿੰਗ ਵੀ ਮਿਲੂਗੀ ਤੇ ਬਹੁਤ ਹੀ ਸੋਹਣਾ ਸੂਟ ਹੈਗਾ, ਹੈਵੀ ਐਮਬ੍ਰੋਇਡਰੀ ਦੇ ਨਾਲ ਹੈਂਡ ਵਰਕ ਦਾ ਕਨਸੈਪਟ ਹੈ ਤੇ ਪ੍ਰਾਈਸ ਇਹਦਾ ਰਹੂਗਾ ਸਿਰਫ ਔਰ ਸਿਰਫ ਇੱਕੀ ਸੌ ਪਚਾਨਵੇਂ। ਦੋ ਕਲਰ ਨੇ, ਪਹਿਲਾ ਇਹ ਕਲਰ ਮਿਲ ਜੂਗਾ ਰਸਟ ਐਂਡ ਮਹਿਰੂਨ, ਦੂਸਰਾ ਕਲਰ ਵੀ ਇਹਦੇ ਵਿੱਚ ਬਹੁਤ ਸੋਹਣਾ ਜੀ ਫਿਰੋਜ਼ੀ ਕਲਰ। ਓਨਲੀ ਇੱਕੀ ਸੌ ਪਚਾਨਵੇਂ, ਹੈਂਡ ਵਰਕ ਦਾ ਬਹੁਤ ਸੋਹਣਾ ਸੂਟ ਹੈ, ਨਾ ਸੁਪੀਰੀਅਰ ਫੈਬਰਿਕ ਹੈ। ਦੇਖੋ ਪਿਓਰ ਸ਼ਿਮਰ ਸ਼ਰਟ ਰਹੂਗੀ, ਵੇਖ ਸਕਦੇ ਹੋ। ਜਿਸ ਤਰ੍ਹਾਂ ਪਹਿਲਾਂ ਦਿਖਾਇਆ ਤੁਹਾਨੂੰ, ਹੈਵੀ ਵਰਕ ਆਊਗਾ ਪੂਰੇ ਫਰੰਟ ਦੇ ਉੱਪਰ। ਫਿਰੋਜ਼ੀ ਕਲਰ ਆ ਗਿਆ, ਇਹ ਬਾਟਮ ਆ ਜੂਗੀ ਸਰਦਈ ਕਲਰ ਦੀ ਤੇ ਨਾਲ ਸਰਦਈ ਕਲਰ ਦਾ ਦੁਪੱਟਾ।
ਉਹ ਵੀ ਪਿਓਰ ਚਨੂਨ ਦਾ ਦੁਪੱਟਾ ਐਮਬ੍ਰੋਇਡਰੀ ਦੇ ਨਾਲ, ਓਨਲੀ ਇੱਕੀ ਸੌ ਪਚਾਨਵੇਂ। ਦੋ ਹੀ ਪੀਸ ਨੇ, ਲੈ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਕਨਸੈਪਟ ਹੈ, ਓਨਲੀ ਇੱਕੀ ਸੌ ਪਚਾਨਵੇਂ। ਢਾਈ ਮੀਟਰ ਦਾ ਚਨੂਨ ਦਾ ਦੁਪੱਟਾ ਵਿਦ ਐਮਬ੍ਰੋਇਡਰੀ। ਹਾਂਜੀ, ਇਸ ਤੋਂ ਇਲਾਵਾ ਟੈਬੀ ਦਾ ਇਹ ਵਾਲਾ ਪੀਸ ਬਹੁਤ ਸੋਹਣਾ ਕਲਰ ਹੈ ਜੀ, ਬੜਾ ਹੀ ਪਿਆਰਾ ਜਿਹਾ ਕਲਰ ਗ੍ਰੇ ਵਰਕ ਦੇ ਨਾਲ। ਤੇ ਇੱਕ ਚੀਜ਼ ਹੋਰ, ਇਹ ਨਾ ਸੂਟ ਕਿਸੇ ਨੇ ਬਾਏ ਕੀਤਾ ਸੀ, ਹੁਣ ਮੇਰੇ ਧਿਆਨ 'ਚ ਨਹੀਂ ਕਿ ਇਹ ਕਿੰਨਾ ਦਾ ਸੂਟ ਸੀ, ਕਿਸੇ ਨੇ ਹੋਲਡ ਕਰਵਾਇਆ ਸੀ। ਜੇਕਰ ਉਹ ਭੈਣ ਵੀਡੀਓ ਦੇਖ ਰਹੇ ਨੇ ਤਾਂ ਪਲੀਜ਼ ਮੈਨੂੰ ਦੁਬਾਰਾ ਮੈਸੇਜ ਕਰ ਦਿਓ, ਨਹੀਂ ਤਾਂ ਜੇ ਕਿਸੇ ਭੈਣ ਨੂੰ ਹੋਰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਕਿਉਂਕਿ ਹੁਣ ਮੇਰੇ ਬਿਲਕੁਲ ਧਿਆਨ 'ਚ ਨਹੀਂ ਹੈਗਾ ਇਹ ਕਿੰਨਾ ਦਾ ਸੂਟ ਹੈ। ਦੇਖੋ ਜੀ, ਇਹ ਨੈਕ ਲਾਈਨ ਆ ਜਾਊ, ਆਰੀ ਵਰਕ ਦਾ ਕਨਸੈਪਟ ਹੈ, ਹੈਵੀ ਫਰੰਟ ਆ ਜਾਊਗਾ, ਹੈਵੀ ਘੇਰਾ ਆ ਜਾਊਗਾ ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ। ਦੁਪੱਟਾ ਵੇਖੋ, ਦੁਪੱਟੇ ਦੀ ਲੁੱਕ ਵੇਖੋ, ਬਹੁਤ ਸੋਹਣਾ ਬਰੀਕੀ ਨਾਲ ਵਰਕ ਦੁਪੱਟੇ ਨੂੰ ਕੀਤਾ ਹੋਇਆ। ਦੇਖੋ ਜੀ, ਸਾਰੇ ਦੁਪੱਟੇ 'ਚ ਬੂਟੀ ਆਊਗੀ ਆਰੀ ਦੀ ਤੇ ਨਾਲ ਵੇਲ ਆਉਣਗੀਆਂ ਪੱਲਿਆਂ ਤੇ, ਦੇਖ ਸਕਦੇ ਹੋ। ਤੇ ਸਿਰਫ ਔਰ ਸਿਰਫ ਅਠਾਰਾਂ ਪਚਾਨਵੇਂ, ਸਿੰਗਲ ਹੀ ਪੀਸ ਆ। ਇਸ ਤੋਂ ਇਲਾਵਾ ਇਹ ਵਾਲੇ ਸੂਟ ਆ ਗਏ, ਇਹ ਦੋ ਹੀ ਆਪਣੇ ਕੋਲ ਬਚੇ ਨੇ। ਇਹ ਆ ਗਏ ਜੀ ਫੁੱਲ ਪਿਓਰ ਵਿਸਕੋਸ ਔਰਗੈਂਜ਼ਾ ਨਾਲ ਟੈਬੀ ਦੇ ਦੁਪੱਟੇ, ਨੈਚੁਰਲ ਕਰੇਪ ਦੀ ਸਲਵਾਰ, ਸ਼ਰਟ ਰਹੂਗੀ ਫੁੱਲ ਪਿਓਰ ਵਿਸਕੋਸ ਔਰਗੈਂਜ਼ਾ, ਬਿਲਕੁਲ ਸੌਫਟ ਹੈਂਡ ਵਰਕ ਦਾ ਕਨਸੈਪਟ ਹੈ ਵੀ ਗੋਟਾ ਪੱਤੀ ਦੇ ਨਾਲ। ਦੇਖੋ ਜੀ, ਕਲਰ ਵੀ ਬਹੁਤ ਸੋਹਣਾ ਹੈ ਜੀ, ਪਾਊਡਰ ਬਲੂ ਕਲਰ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ, ਨੈਚੁਰਲ ਕਰੇਪ ਬਾਟਮ ਤੇ ਦੁਪੱਟਾ ਵੀ ਫੁੱਲ ਹੈਗਾ। ਦੁਪੱਟਾ ਵੇਖੋ, ਫੁੱਲ ਹੈਵੀ ਦੁਪੱਟੇ ਦੇ ਨਾਲ ਦੇਖ ਸਕਦੇ ਹੋ, ਫੁੱਲ ਹੈਵੀ ਦੁਪੱਟਾ ਆਊਗਾ ਤੇ ਦੋ ਹੀ ਪੀਸ ਅਵੇਲੇਬਲ ਨੇ, ਫੁੱਲੀ ਆਫ ਤੇ ਨੇ। ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਇਹ ਵਾਲੇ ਜਿਹੜੇ ਸੂਟ ਨੇ ਜੀ, ਪ੍ਰਾਈਸ ਬਹੁਤ ਘੱਟ ਕੇ ਆਇਆ ਇਹਨਾਂ ਦਾ, ਸਿਰਫ ਔਰ ਸਿਰਫ ਬਾਈ ਸੌ ਪਚਾਨਵੇਂ, ਸਿਰਫ ਬਾਈ ਸੌ ਪਚਾਨਵੇਂ, ਫੁੱਲੀ ਆਫ ਹੈ। ਅਠਾਈ ਸੌ ਪਚਾਨਵੇਂ ਦੇ ਇਹ ਆਫ ਤੇ ਸੀ ਪਹਿਲਾ ਸੂਟ, ਹੁਣ ਬਿਲਕੁਲ ਹੀ ਆਫ ਹੈ ਇਹਨਾਂ ਤੇ, ਕੁਛ ਮਾਰਜਨ ਨਹੀਂ ਹੈਗਾ। ਟੈਬੀ ਦੁਪੱਟੇ ਦੇ ਨਾਲ ਲੈ ਸਕਦੇ ਹੋ, ਓਨਲੀ ਦੋ ਪੀਸ ਲੈਫਟ ਨੇ, ਸਿਰਫ ਔਰ ਸਿਰਫ ਬਾਈ ਸੌ ਪਚਾਨਵੇਂ, ਹੈਵੀ ਦੁਪੱਟਾ, ਕਲਰ ਵੀ ਦੋਨੋਂ ਬਹੁਤ ਸੋਹਣੇ ਨੇ। ਢਾਈ ਮੀਟਰ ਦਾ ਟੈਬੀ ਦਾ ਦੁਪੱਟਾ ਹੋਊਗਾ, ਸਵਾ ਗਜ ਪਨਾ ਹੋਊਗਾ। ਤੇ ਇਹ ਸੀ ਅੱਜ ਦੀ ਕਲੈਕਸ਼ਨ, ਜਿਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਪਾਰਟੀ ਵੇਅਰ ਸੂਟ ਤੁਹਾਡੇ ਲਈ ਲੈ ਕੇ ਆਏ ਸੀ। ਉਮੀਦ ਹੈ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਕੱਲ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।